ਆਹੋ, ਨਹੀਂ ਤਾਂ ਉਹਨੂੰ ਡਿੱਗ ਪੈਂਦਾ।
ਡਿਊਟੀ ਆਪ ਕਰਦੇ ਪਏ ਆ।
ਤੇ ਹੁਣ ਕੀ ਫਿਰ ਇਹਨੂੰ ਤੁਸੀਂ ਛੱਡਣ ਜਾ ਰਹੇ, ਕੀ ਕਰਨ ਲੱਗੇ?
ਅਸੀਂ ਇਹਨੂੰ ਛੱਡਣ ਲੱਗੇ, ਅਸੀਂ ਕੀ ਕਰੀਏ? ਜਦੋਂ ਪ੍ਰਸ਼ਾਸਨ ਹੀ ਨਹੀਂ ਕੁਝ ਕਰਦਾ, ਕੀ ਕਰੀਏ? ਛੱਡਾਂਗੇ ਇਹਨੂੰ? ਇਹ ਐਕਟਿੰਗ ਕਰਦਾ ਪਿਆ।
ਪਤਾ ਕੋਈ ਹੈਗਾ ਕਿੱਥੋਂ ਦਾ?
ਇਹ ਨਹਿਰ ਝੁੱਗੀਆਂ ਨਹਿਰ ਵਿੱਚ।
ਕਰ ਦੋ, ਕਰ ਦੋ।
ਆਪਣਾ ਇੱਥੋਂ ਪਤਾ ਲੱਗਾ ਲੈ ਵੀ ਇਹ ਨਹਿਰ ਦੇ ਵਿੱਚ ਰਹਿੰਦਾ।
ਲਾ ਲੈਂਦੇ ਮਾੜਾ ਜਿਹਾ, ਲਾ ਲਾ।
ਇਹ ਚੋਰ ਹੈ, ਕਹਿੰਦਾ ਆ ਹੈਗਾ ਇਹ ਚੋਰ, ਇਹ ਨਹਿਰ 'ਚ ਰਹਿੰਦਾ। ਕਹਿੰਦਾ ਇਹ ਪਤਾ ਲੱਗਾ ਨਹਿਰ 'ਚ ਰਹਿੰਦਾ। ਇਹ ਟੂਟੀਆਂ ਵੀ ਲਾਹ ਕੇ ਲੱਗਿਆ, ਮੋਬਾਈਲ ਵੀ ਚੁੱਕ ਕੇ ਲੱਗਿਆ ਤੇ ਇਹਨੇ ਉੱਥੇ ਹੀ ਫੜਿਆ। ਜਦੋਂ ਉਹਨੂੰ ਥਾਣੇ ਲੈ ਕੇ ਆਇਆ, ਪੀਸੀਆਰ ਤੇ ਕੰਪਲੇਂਟ ਕੀਤੀ, ਨਾਲ ਆਏ ਸਾਡੇ ਇੱਥੇ ਥਾਣੇ ਵਾਲੇ ਕਹਿ ਰਹੇ ਨੇ ਅਸੀਂ ਇਹ ਮਰ ਗਿਆ, ਐਕਟਿੰਗ ਕਰਦਾ, ਅਸੀਂ ਪੇਟੇ ਨਹੀਂ ਪੈਣਾ, ਇਹਨੂੰ ਬਾਹਰ ਲੈ ਜਾਓ ਜਾਂ ਇਹਨੂੰ ਦਾਖਲ ਕਰਾਓ। ਹੁਣ ਦੱਸੋ ਇਹਦਾ ਕੀ ਹੱਲ ਏ? ਆ ਝੱਗ ਵੇਖੋ, ਡਰਾਮੇ ਕਰਦਾ ਜਾ ਕੇ।
ਇਹਨੇ ਚੋਰੀ ਕੀ ਕੀਤੀ ਇਹਨੂੰ?
ਇਹ ਪਹਿਲਾਂ ਤਾਂ ਇਹਨੇ ਮੋਬਾਈਲ ਕੀਤੇ, ਆਹ ਪਤੀਲਾ ਵੇਖੋ, ਨਾਲ ਕਿਰਚ ਵਿਖਾਈ ਨੇ। ਇੱਥੇ ਬੰਦਾ ਉਹਦੇ ਟੂਟੀਆਂ ਲਾਈਆਂ। ਕਿੱਥੇ ਆਏ?
ਉਹ ਖੜਾ ਕਿੱਥੇ ਆ ਤੇਰੇ?
ਇੱਧਰ ਆਏ, ਇੱਧਰ ਨੇ।
ਘਰੇ ਆਣੀ ਸੀਗੀ।
ਨੁਕਸਾਨ ਕੀਤਾ ਨੇ ਵੀਹ ਹਜ਼ਾਰ ਰੁਪਏ।
ਯਾਰ ਕੀ ਕਰੀ ਜਾਂਦਾ ਯਾਰ, ਮੇਰੇ ਕੱਪੜੇ ਖਰਾਬ ਕਰਨ ਡਿਆ ਯਾਰ।
ਵੀਹ ਬਾਈ ਹਜ਼ਾਰ ਰੁਪਏ ਦਾ
ਖੜਾ ਹੋ ਜਾ ਯਾਰ, ਐਵੇਂ ਨਾ ਕਰ।
ਠੀਕ ਹੈ, ਅਸੀਂ ਇਹਨੂੰ ਕਿਹਾ ਵੀ ਤੂੰ ਆਪਦੀ ਇਮਾਨਦਾਰੀ ਨਾਲ ਦੱਸ ਦੇ, ਤੈਨੂੰ ਪੈਸੇ ਵੀ ਦੇ ਦਿੰਦੇ ਆ, ਵੀ ਸਮਾਨ ਜਿੱਥੇ ਵੇਚਿਆ ਤੂੰ ਦੱਸ ਦੇ ਸਾਨੂੰ, ਪਰ ਇਹ ਬੰਦਾ ਨਹੀਂ ਮੰਨਿਆ।
ਇਹ ਬੰਦਾ ਐਕਟਿੰਗ ਕਰ ਰਿਹਾ।
ਅਸੀਂ ਕੋਈ ਕੁੱਟਿਆ ਨਹੀਂ ਇਹਨੂੰ, ਇਹ ਥਾਣੇ ਲੈ ਕੇ ਆਏ ਆ। ਥਾਣੇ ਵਾਲੇ ਕਹਿੰਦੇ ਵੀ ਤੈਨੂੰ ਪਹਿਲਾਂ ਦਾਖਲ ਕਰਾਓ, ਵੀ ਤੁਸੀਂ ਤਾਂ ਕੁੱਟਿਆ ਜ਼ਿਆਦਾ ਲਾ, ਵੀ ਚੰਗਾ ਭਲਾ ਹੈ ਹੀ ਲੈ ਕੇ ਇੱਥੇ ਜਾਣ ਕੇ ਐਕਟਿੰਗ ਕਰਦਾ।
ਇਹ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਇੱਥੇ ਬੈਠੇ ਨਾ, ਸਰਕਾਰ ਨੂੰ ਚਾਹੀਦਾ ਇਹਨਾਂ ਦੀ ਵੈਰੀਫਿਕੇਸ਼ਨ ਕਰਨਾ। ਸਰਕਾਰ ਕੁਝ ਨਹੀਂ ਕਰਦੀ।
ਹੁਣ ਤੁਸੀਂ ਪੁਲਿਸ ਪੁਲਿਸ ਥਾਣੇ ਦੇ ਬਾਹਰ ਖੜੇ ਹੋ, ਪੁਲਿਸ ਕੀ ਕਹਿੰਦੀ ਹੈ ਅੰਦਰ?
ਪੁਲਿਸ ਕਹਿੰਦੀ ਇਹਨੂੰ ਦਾਖਲ ਕਰਾਓ, ਅਸੀਂ ਪੇਟੇ ਨਹੀਂ ਪਾਣਾ ਆਪਦੇ। ਤੇ ਅਸੀਂ ਇਹਨੂੰ ਦਾਖਲ ਕਰਾ ਕੇ ਕਿੱਥੇ ਕਰਾਈਏ ਦੱਸੋ? ਚੋਰਾਂ ਨੂੰ ਫੜਨਾ ਸਾਡਾ ਕੰਮ ਤਾਂ, ਅਸੀਂ ਉਹਨਾਂ ਦੀ ਡਿਊਟੀ ਆਪ ਕਰਦੇ ਪਏ ਹਾਂ।
ਤੇ ਹੁਣ ਕੀ ਫਿਰ ਇਹਨੂੰ ਤੁਸੀਂ ਛੱਡਣ ਜਾ ਰਹੇ, ਕੀ ਕਰਨ ਲੱਗੇ?
ਅਸੀਂ ਇਹਨੂੰ ਛੱਡਣ ਲੱਗੇ, ਅਸੀਂ ਕੀ ਕਰੀਏ? ਜਦੋਂ ਪ੍ਰਸ਼ਾਸਨ ਹੀ ਨਹੀਂ ਕੁਝ ਕਰਦਾ, ਕੀ ਕਰੀਏ? ਛੱਡਾਂਗੇ ਇਹਨੂੰ? ਇਹ ਐਕਟਿੰਗ ਕਰਦਾ ਪਿਆ।
ਪਤਾ ਕੋਈ ਹੈਗਾ ਕਿੱਥੋਂ ਦਾ?
ਇਹ ਨਹਿਰ ਝੁੱਗੀਆਂ ਨਹਿਰ ਵਿੱਚ, ਟੋਕਰ ਨਹਿਰ ਦਾ ਦੱਸਦੇ ਪਏ।
ਅੰਦਰ ਲੈ ਆਹੋ, ਨਹੀਂ ਤਾਂ ਉਹਨੂੰ ਡਿੱਗ ਪੈਂਦਾ। ਅੱਗੇ ਨਹੀਂ ਸਿੱਧੂ।
ਕੀ ਤੁਸੀਂ ਕਿਉਂ ਪਿਆ, ਤੁਸੀਂ ਕਿਉਂ ਕਹਿ ਰਹੇ ਸ਼ਾਇਦ ਫਿਰ ਕਿਉਂ?
ਉਹ ਮੋਚੀ ਸਾਹਿਬ ਨਾਲ ਕਰੋ ਗੱਲ।
ਨਹੀਂ, ਤੁਸੀਂ ਕਹਿ ਰਹੇ ਨਾ ਕਿ ਵਾਪਸ ਫਿਰ ਲੈ ਆਏ ਜੀ, ਲੈ ਕੇ ਕੀ ਉਹ ਚੋਰ?
ਉਹਦੇ ਪੱਲੇ ਕੀ ਹੈਗਾ? ਮਰਿਆ ਦਾ ਪਿਆ ਉਹ। ਹੋਰ
ਨਹੀਂ, ਇਹ ਪੁਲਿਸ ਦੀ ਵੈਸੇ ਜ਼ਿੰਮੇਵਾਰੀ ਨਹੀਂ ਰਖਵਾਲੀ ਕਰਾਉਣਾ, ਰੱਖਣਾ ਜੇ ਨਾ ਕਿਤੇ।
ਜੇ ਉਹਨੂੰ ਕੋਈ ਸੁਰਤ ਹੋਵੇ, ਕੋਈ ਹੋਸ਼ ਹੋਵੇ, ਤੈਨੂੰ ਪੁੱਛੀਏ ਵੀ ਕਿੱਥੋਂ ਦਾ ਉਹ, ਕੀ ਕਰਦਾ, ਕੀ ਨਹੀਂ ਕਰਦਾ। ਜਦੋਂ ਉਹਨੂੰ ਸੁਰਤ ਹੀ ਕੋਈ ਨਹੀਂ, ਇਹਨੂੰ ਕੀ ਪੁੱਛ ਕੇ ਕਰਾਂਗੇ?
ਤੇ ਫਿਰ ਤੁਸੀਂ ਛੱਡ ਦੋਗੇ?
ਰੱਖ ਲਾਂਗੇ। ਛੱਡਣਾ ਛੱਡਣਾ ਮੋਚੀ ਸਾਹਿਬ ਦਾ ਕੰਮ ਹੈ ਜੀ, ਉਹਨਾਂ ਨਾਲ ਕਰੋ ਗੱਲ। ਆ ਜਾਓ।
ਇਹਨੂੰ ਇਹੀ ਆ ਕਿ ਘਰੇ ਚਲੇ ਜਾ, ਉੱਠ ਕੇ।
ਇਹਨਾਂ ਨੇ ਕੀ ਕੀ ਕੀਤਾ ਸਾਨੂੰ ਕੀ ਪਤਾ, ਪਬਲਿਕ ਨੇ ਇਹਨੂੰ ਕੁੱਟਿਆ, ਕੀ ਕੀਤਾ?
ਭਾਜੀ ਐਕਟਿੰਗ ਕਰਦਾ ਪਿਆ।
ਗਲੀ ਜਾ ਕੇ ਪੁੱਛੋ ਤੁਸੀਂ।
ਅਸੀਂ ਉਦੋਂ
ਮੈਂ ਆਈਓ ਨੂੰ ਦੇ ਦੇਣਾ ਹੁਣ, ਜੇ ਕੁੱਟਿਆ ਹੋਇਆ ਤਾਂ ਅਸੀਂ ਇਹਦਾ ਕੀ ਕਰਾਂਗੇ? ਜੇ ਮਰ ਗਿਆ ਇਹ, ਜੇ ਕੁੱਟਿਆ ਹੋਇਆ ਤੈਨੂੰ ਦਾਖਲ ਕਰਾਉਣ ਇਹਨੂੰ, ਜਿਹਨੇ ਕੁੱਟਿਆ ਇਹਨੂੰ। ਡਿੱਗਿਆ ਪਿਆ ਆ ਤੇ ਮੂੰਹ 'ਚ ਤੇ ਝੱਗ ਡਿੱਗੀ ਜਾਂਦੀ ਆ।
ਉਹ ਥੁੱਕ ਭਾਜੀ।
ਆਈਓ ਨੂੰ ਵੀ ਲਿਆਉਣੇ ਆ।
ਚਲੋ ਆਓ ਯਾਰ।